Kansal C S C updates ਵਿੱਚ ਤੁਹਾਡਾ ਸਭ ਦਾ ਸਵਾਗਤ ਹੈ, ਜਿੱਥੇ ਕਿ ਆਪਾਂ ਤੁਹਾਡੇ ਨੌਜਵਾਨ ਅਤੇ ਬੇਰੁਜ਼ਗਾਰ ਲਈ ਰੋਜ਼ਾਨਾ ਪੰਜਾਬ ਸਰਕਾਰ ਅਤੇ ਪੰਜਾਬ ਦੇ ਸਕੀਮਾਂ ਤਹਿਤ ਨਵੀਂ ਨਵੀਂ ਜਾਣਕਾਰੀ ਜਾਂ ਫਿਰ ਕੋਈ ਵੀ ਨਵੀਂ ਅਪਡੇਟ ਸਾਡੇ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਘਰ ਬੈਠੇ ਹੀ ਡਿਜੀਟਲ ਕ੍ਰੀਏਟਰ ਕੋਰਸ ਵੀ ਕਰ ਸਕਦੇ ਹੋ, ਜਿਵੇਂ ਕਿ YouTube course, zero dollar marketing, Instagram, Facebook course ਆਦਿ। ਇਹ ਸਾਰੇ ਕੋਰਸ ਆਨਲਾਈਨ ਹੋਣਗੇ। ਨੈਕਸਟ ਆਪਾਂ ਤੁਹਾਡੇ ਲਈ ਖਬਰ ਲੈ ਕੇ ਆਏ ਹਾਂ, ਇੰਡੀਆ ਵਰਸਸ ਇੰਗਲੈਂਡ ਦਾ ਟੈਸਟ ਮੈਚ ਟੂਡੇ, ਯਾਨੀ ਕਿ ਅੱਜ ਹੋਣਾਗਾ, ਜਿਸ ਦੇ ਵਿੱਚ ਭਾਰਤ ਅੱਜ ਸਿਰਫ ਦਸ ਖਿਡਾਰੀਆਂ ਦੇ ਨਾਲ ਹੀ ਉਤਰੂਗਾ ਮੈਦਾਨ ਦੇ ਵਿੱਚ। ਨੰਬਰ ਇੱਕ ਗੇਂਦਬਾਜ਼ ਰਵੀਚੰਦਰ ਅਸ਼ਵਿਨ ਜੋ ਪਹਿਲੇ ਹੀ ਬਾਹਰ ਹੋ ਚੁੱਕੇ ਨੇ, ਜਿਸ ਦਾ ਇੰਗਲੈਂਡ ਨੂੰ ਹੋਇਆ ਬਹੁਤ ਹੀ ਵੱਡਾ ਫਾਇਦਾ। ਨੈਕਸਟ ਆਪਾਂ ਤੁਹਾਡੇ ਲਈ ਰਿਕਰੂਟਮੈਂਟ ਦੀ ਖਬਰ ਲੈ ਕੇ ਆਏ ਹਾਂ, I D B I bank junior assistant manager recruitment ਦੋ ਹਜ਼ਾਰ ਚੌਵੀ, ਜਿਸ ਦੀ ਕਿ ਸੈਲਰੀ ਛੇ ਤੋਂ ਲੈ ਕੇ ਸਾਢੇ ਛੇ ਲੱਖ ਪਰ ਈਅਰ ਹੋ ਸਕਦੀ ਆ ਤੇ ਇਸ ਨੂੰ ਕੋਈ ਵੀ ਡਿਗਰੀ ਪਾਸ ਜੋ ਹੈ ਬੱਚੇ ਅਪਲਾਈ ਕਰ ਸਕਦੇ ਨੇ ਤੇ ਇਸ ਨੂੰ ਅਪਲਾਈ ਕਰਨ ਦੀ ਜੋ ਲਾਸਟ ਡੇਟ ਹੈ ਉਹ ਛੱਬੀ ਫਰਵਰੀ ਦੋ ਹਜ਼ਾਰ ਚੌਵੀ ਤੱਕ ਹੈ। ਅਗਲੀ ਆਪਾਂ ਜੋ ਖਬਰ ਲੈ ਕੇ ਆਏ, ਕਿਸਾਨੀ ਅੰਦੋਲਨ ਜੋ ਚੱਲ ਰਿਹਾ ਦੋ ਹਜ਼ਾਰ ਚੌਵੀ ਦੇ ਪ੍ਰਭਾਵ, ਹੁਣ ਬੀ ਕੇ ਯੂ ਉਗਰਾਹਾਂ ਵੱਲੋਂ ਵੀ ਮੋਰਚਾ ਖੋਲ੍ਹਣ ਦਾ ਐਲਾਨ ਹੋ ਚੁੱਕਿਆ ਗਾ। ਅੱਜ ਬੀਜੇਪੀ ਲੀਡਰ ਦੇ ਸਾਬਕਾ ਸੀਐਮ ਸੀ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਸਿੰਘ ਢਿੱਲੋਂ ਦੀ ਰਿਹਾਇਸ਼ ਦਾ ਕਰਨਗੇ ਘਿਰਾਓ। ਨੈਕਸਟ ਜੋ ਇੱਕ ਨਵੀਂ ਰਿਕਰੂਟਮੈਂਟ ਆਈ ਹੈ, ਪੀ ਟ੍ਰਿਪਲ ਐਸ ਬੀ ਦੀ ਦੋ ਹਜ਼ਾਰ ਚੌਵੀ ਰਿਕਰੂਟਮੈਂਟ ਆ, ਜਿਸ ਦੇ ਵਿੱਚ recruitment of labour inspector grade one, technician grade one, technical officer, technician grade three, ਇਹ ਸਾਰੇ ਰਿਕਰੂਟਮੈਂਟ ਆਈਆਂ ਨੇ ਤੇ ਇਸ ਦੀ ਲਾਸਟ ਡੇਟ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਤੇ ਇਸ ਨੂੰ ਪਲੱਸ ਟੂ ਡਿਗਰੀ ਪਾਸ ਅਪਲਾਈ ਕਰ ਸਕਦੇ ਨੇ। ਨੈਕਸਟ ਜੋ ਖਬਰ ਆ, Paytm ਨੂੰ ਲੈ ਕੇ ਆਰ ਬੀ I ਨੂੰ ਮਿਲੀ ਵੱਡੀ ਰਾਹਤ ਹੈ, ਜੋ ਕਿ ਉਨੱਤੀ ਫਰਵਰੀ ਨੂੰ ਬੰਦ ਹੋਣਾ ਸੀ Paytm, ਉਸ ਨੂੰ ਹੁਣ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਜੋ ਹੈ ਐਲਾਨ ਕਰ ਦਿੱਤਾ ਕਿ ਇਹ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਸ ਵਿੱਚ ਰਾਸ਼ੀ ਜਮ੍ਹਾਂ ਕਰ ਸਕਦੇ ਹੋ। ਨੈਕਸਟ ਜੋ ਖਬਰ ਲੈ ਕੇ ਆਏ ਹਾਂ, ਕੇਂਦਰ ਸਰਕਾਰ ਤੇ ਕਿਸਾਨਾਂ ਵਿਚਾਲੇ ਵੀਰਵਾਰ ਦੇਰ ਰਾਤ ਤੱਕ ਚੱਲੀ ਮੀਟਿੰਗ ਵੀ ਬੇਸਿੱਟਾ ਰਹੀ। ਇਸ ਇਸ ਦੇ ਵਿੱਚ ਇਹ ਮੀਟਿੰਗ ਚੰਡੀਗੜ੍ਹ ਵਿੱਚ ਰਾਤ ਕਰੀਬ ਡੇਢ ਵਜੇ ਤੱਕ ਚੱਲੀ ਸਹੀ। ਇਸ ਮੀਟਿੰਗ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant maan ਦੇ ਨਾਲ ਕੇਂਦਰ ਸਰਕਾਰ ਦੀ ਤਰਫੋਂ ਕੇਂਦਰੀ ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ ਅਤੇ ਨਿਤਿਆਨੰਦ ਰਾਏ ਵੀ ਸ਼ਮੂਲੀਅਤ ਰਹੇ। ਅੱਜ ਆਪਾਂ ਤੁਹਾਨੂੰ ਕੰਪਿਊਟਰ ਦਾ ਇੱਕ ਨਵਾਂ ਸ਼ਾਰਟਕਟ ਜੋ ਸਿਖਾਉਣ ਜਾ ਰਹੇ ਹਾਂ, ਕੰਟਰੋਲ ਪਲੱਸ ਕੇ, ਜੋ ਕਿ ਤੁਸੀਂ ਯੂਜ਼ ਕਰ ਸਕਦੇ ਹੋ ਕੋਈ ਵੀ ਲਿੰਕ ਕ੍ਰੀਏਟ ਕਰਨ ਦਾ, ਵੈਬ ਪੇਜ ਦਾ, ਕਿਸੇ ਵੀ ਪਿਕਚਰ ਦਾ, ਈਮੇਲ ਦਾ, ਤੇ ਉਸ ਲਿੰਕ ਨੂੰ ਤੁਸੀਂ ਕਿਸੇ ਵੀ ਫਾਈਲ ਦੇ ਨਾਲ ਅਟੈਚ ਕਰ ਸਕਦੇ ਹੋ। ਨੈਕਸਟ ਜੋ ਖਬਰ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ, ਐਸ ਕੇ ਐਮ ਦੀ ਆਲ ਨਦੀਆਂ ਤਾਲਮੇਲ ਇਕੱਤੀ ਮੈਂਬਰੀ ਕਮੇਟੀ ਕਰੇਗੀ ਮੀਟਿੰਗ। ਕੇਂਦਰ ਨੇ ਸੰਪਰਕ ਕਰਕੇ ਕਈ ਵੱਡੇ ਕਿਸਾਨ ਆਗੂਆਂ ਤੋਂ ਮੰਗਿਆ ਸਹਿਯੋਗ, ਤਾਜ਼ਾ ਹਾਲਤਾਂ ਨੂੰ ਲੈ ਕੇ ਹੋਵੇਗੀ ਸਮੀਖਿਆ। ਪਿਛਲੇ ਅੰਦੋਲਨ ਕਰਨ ਵਾਲੀਆਂ ਚਾਲੀ ਜਥੇਬੰਦੀਆਂ ਨਾਲ ਵੀ ਮੀਟਿੰਗ ਚਾਹੁੰਦੀ ਹੈ ਸਰਕਾਰ। ਜੇਕਰ ਤੁਸੀਂ ਵੀ ਰੋਜ਼ਾਨਾ ਇੱਦਾਂ ਇੱਦਾਂ ਦੀ ਨਵੀਂ ਨਵੀਂ ਅਪਡੇਟਸ ਅਤੇ ਨਿਊਜ਼ ਜਾਣਨਾ ਚਾਹੁੰਦੇ ਹੋ, ਤਾਂ ਉਸ ਲਈ ਸਾਡੇ ਪੇਜ ਨੂੰ, ਅਕਾਊਂਟ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। Thank you very much.